ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਬੀਰ ਸਿੰਘ ਰਾਜਾ ਗਿੱਲ, ਟਾਂਡੇ ਉੜਮੁੜ ਤੋਂ ਸੇਵਾਦਾਰ, ਔਰ ਮੈਂ ਤੁਹਾਡੇ ਨਾਲ ਕੁਝ ਖੁਸ਼ੀ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਸਾਡੀ ਜਿਹੜੀ ਟਾਂਡੇ ਤੋਂ ਬੁੱਲੋਵਾਲ ਹੁਸ਼ਿਆਰਪੁਰ ਰੋਡ ਆ, ਇਹਦਾ ਟੈਂਡਰ ਜਲਦ ਜਾਰੀ ਹੋ ਗਿਆ। ਇਹ ਟੋਟਲ ਅਠਾਈ ਕਿਲੋਮੀਟਰ ਦੀ ਰੋਡ ਸੀਗੀ, ਜਿਹਦਾ ਇੱਕੀ ਕਰੋੜ ਰੁਪਏ 'ਚ ਟੈਂਡਰ ਜਿਹੜਾ ਜਾਰੀ ਹੋਇਆ। ਤਾਂ ਬਹੁਤ ਜਲਦੀ ਲੋਕਾਂ ਨੂੰ ਇਹ ਸਹੂਲਤ ਮਿਲਣ ਵਾਲੀ, ਕਿਉਂਕਿ ਕਾਫੀ ਰੋਡ ਹੀ ਖਰਾਬ ਹੋ ਚੁੱਕੀ ਸੀ। ਤਾਂ ਮੈਂ ਅਹ, ਆਪਣੇ ਵੱਲੋਂ ਤਾਂ ਹਲਕਾ ਵਾਸੀਆਂ ਵੱਲੋਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਜਿਹਨੇ ਬੜੀ ਪੇਨ ਲੈ ਕੇ ਇਹ ਸਾਡੀ ਸਾਰਿਆਂ ਦੀ, ਡਾਕਟਰ ਰਵਜੋਤ ਦੀ, ਸਾਡੀ, ਕਿਉਂਕਿ ਕੋਈ ਸ਼ਾਮ ਚੁਰਾਸੀ ਚ ਪੈਂਦਾ, ਕੋਈ ਸ- ਸਾਡੇ ਚ ਪੈਂਦਾ ਸੀ, ਤਾਂ ਉਹਨੇ ਸਾਡੀ ਸਾਡੀ ਤੇ ਤੁਹਾਡੀ ਜਿਹੜੀ ਪ੍ਰੋਬਲਮ ਨੂੰ ਆਪਣੀ ਪ੍ਰੋਬਲਮ ਸਮਝਦੇ ਹੋਏ ਸੀਐਮ ਸਾਹਿਬ ਨੇ ਇਹ- ਇਹ ਵੱਡਾ ਸਟੈਪ ਲਿਆ। ਤਾਂ ਆਉਣ ਵਾਲੇ ਦਿਨਾਂ 'ਚ ਕਾਫੀ ਰਾਹਤ ਮਿਲੇਗੀ। ਔਰ ਜਿੰਨੀਆਂ ਵੀ ਤਕਰੀਬਨ ਪੰਜ ਇਹ ਸੜਕਾਂ ਬਣ ਰਹੀਆਂ ਦੋਸਤੋ, ਇਹ ਹੈ ਕਿ ਇਹ ਅੰਡਰ ਗਾਰੰਟੀ ਬਣ ਰਹੀਆਂ, ਪੰਜ ਪੰਜ ਸਾਲ ਲਈ, ਤਿੰਨ ਤਿੰਨ ਸਾਲ ਲਈ ਇਹਨਾਂ ਦੀ ਗਾਰੰਟੀ ਹੋਏਗੀ। ਅਗਰ ਟੁੱਟ ਭੱਜ ਕੋਈ ਵੀ ਹੈ ਤਾਂ ਉਹ ਠੇਕੇਦਾਰ ਦੁਆਰਾ ਬਣਾਏਗਾ। ਔਰ ਮੇਰੇ ਹਲਕੇ ਦੇ ਵਿੱਚ ਵੀ ਬੱਤੀ ਰੋਡਾਂ ਬਣਨ ਜਾ ਰਹੀਆਂ, ਕੁਝ ਦੇ ਟੈਂਡਰ ਹੋ ਗਏ ਨੇ ਤੇ ਕੁਝ ਦੇ ਟੈਂਡਰ ਅਹ, ਚੱਲ ਰਹੇ ਨੇ। ਇਹ ਵੀ ਬਹੁਤ ਜਲਦੀ ਅਹ, ਸਾਰਿਆਂ ਨੂੰ ਰਾਹਤ ਮਿਲ ਜੇਗੀ, ਕਿਉਂਕਿ ਦੋ ਵੱਡੀਆਂ ਰੋਡਾਂ ਦੀ ਪ੍ਰੋਬਲਮ ਸੀ, ਉਹ ਤਾਂ ਚੱਲ ਰਹੀਆਂ ਤਿੰਨ। ਇੱਕ ਤਾਂ ਟਾਂਡੇ ਤੋਂ ਢੋਲਬਾਹਾ, ਉਹ ਤਕਰੀਬਨ ਬਣ ਵੀ ਚੁੱਕੀ ਆ, ਪੁਲੀਆਂ ਵੀ ਕੰਪਲੀਟ ਜਲਦੀ ਹੋ ਜਾਣਗੀਆਂ। ਦੂਸਰੀ ਅਹ, ਜਿਹੜੀ ਸੀ ਮਿਆਣੀ ਤੋਂ ਬੇਗੋਵਾਲ ਦੀ, ਉਹ ਵੀ ਅੱਛੀ ਬਣ ਗਈ ਆ, ਉਹ ਵੀ ਅੰਡਰ ਗਾਰੰਟੀ ਦੇ ਬਣਾਈ ਸੀਗੀ। ਤੀਸਰੀ ਰੋਡ ਜਿਹੜੀ ਸਾਡੇ ਅਹ, ਸਵਾਜਪੁਰ ਥਾਣੀ ਜਿਹੜੀ ਹੁੰਦੀ ਹੋਈ ਨਥੂਪੁਰ, ਨਥੂਪੁਰ ਤੋਂ ਘੋੜੇ ਸ਼ਾਹਬਾਨ, ਉਹ ਬਣ ਬਣ ਰਹੀ ਹੈ ਹਲੇ, ਉਹ ਵੀ ਅੰਡਰ ਗਾਰੰਟੀ ਹੋਏਗੀ ਪੰਜ ਸਾਲ ਦੀ। ਔਰ ਜਿੰਨੀਆਂ ਵੀ ਰੋਡਾਂ ਤਕਰੀਬਨ ਬਣਾਵਾਂਗੇ, ਉਹਨਾਂ ਦੀ ਗਾਰੰਟੀ ਵੀ ਦਵਾਂਗੇ। ਤਾਂ ਮੈਂ ਖੁਸ਼ੀ ਦੇ ਪਲ ਸੀ ਤੁਹਾਡੇ ਨਾਲ ਸਾਂਝੇ ਕੀਤੇ, ਕਿਉਂਕਿ ਤੁਸੀਂ ਸ- ਮੇਰਾ ਪਰਿਵਾਰ ਹੋ। ਤਾਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।